ਸਤਿ ਸ਼੍ਰੀ ਅਕਾਲ ਸਾਰੇ ਪੰਜਾਬ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਆਪਾਂ 3 ਫਰਵਰੀ ਅੱਜ ਪੰਜਾਬ ਦੇ ਰਾਤ ਦੇ ਮੌਸਮ ਦੀ ਗੱਲ ਕਰਾਂਗੇ, ਮੌਸਮ ਕਿਸ ਤਰ੍ਹਾਂ ਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਜ਼ਰੂਰ ਕਰ ਲਓ। ਚੱਲੋ ਅੱਗੇ ਵੀਡੀਓ ਵੱਲ। ਹੁਣ ਤੁਸੀਂ 3 ਫਰਵਰੀ ਪੰਜਾਬ ਦੇ 6:30 ਵਜੇ ਦੀਆਂ ਲਾਈਵ ਸੈਟ ਤਸਵੀਰਾਂ 'ਚ ਦੇਖ ਸਕਦੇ ਹੋ, ਆਪਣੇ ਪੰਜਾਬ ਦੇ ਥੋੜ੍ਹੇ ਬਹੁਤ ਇਲਾਕਿਆਂ 'ਚ ਹਲਕੀ ਫੁਲਕੀ ਬੱਦਲਵਾਈ ਬਣੀ ਹੋਈ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਸਿਸਟਮ ਆਪਣਾ ਐਂਟਰ ਕਰ ਰਿਹਾ ਥੱਲੇ ਆਪਣੇ ਭਾਗਾਂ ਵਿੱਚ, ਤੇ ਅੱਜ ਰਾਤ ਨੂੰ ਲਗਭਗ ਇਹ ਸਿਸਟਮ ਦਾ ਐਂਟਰੀ ਕਰਦਾ ਰਹੂਗਾ, ਬੱਦਲਵਾਈ ਦਾ ਆਉਣ ਜਾਣ ਇੱਦਾਂ ਹੀ ਲੱਗਿਆ ਰਹੂਗਾ। ਬਾਕੀ ਇਹ ਅੱਜ 1:30 ਵਜੇ ਦੇ ਕਰੀਬ, 12-1 ਵਜੇ ਤੋਂ ਬਾਅਦ ਮੀਂਹ ਦੀਆਂ ਕਾਰਵਾਈਆਂ ਆਪਣੀ ਸ਼ੁਰੂ ਹੋ ਜੂਗੀਆਂ, ਤੇ ਅੱਜ ਰਾਤ ਨੂੰ ਆਪਣਾ ਹਲਕੇ ਦਰਮਿਆਨਾ ਮੀਂਹ ਹੀ ਦੇਖਣ ਨੂੰ ਮਿਲੂਗਾ। ਬਾਕੀ ਮੇਨ ਆਪਾਂ ਨੂੰ ਭਾਰੀ ਮੀਂਹ ਆਪਣੇ ਕੱਲ੍ਹ ਸਵੇਰ ਨੂੰ ਦੇਖਣ ਨੂੰ ਮਿਲੂਗਾ 4 ਫਰਵਰੀ ਨੂੰ। ਬਾਕੀ ਅੱਜ ਵੀ ਆਪਾਂ ਨੂੰ ਤਾਂ ਕਈ ਇਲਾਕਿਆਂ 'ਚ ਥੋੜ੍ਹਾ ਬਹੁਤਾ ਭਾਰਾ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈ, ਉਹ ਵੀ ਆਪਣੇ ਖਾਸ ਹੋ ਗਏ ਦੁਆਬੇ ਦੇ ਇਲਾਕੇ, ਥੋੜ੍ਹੇ ਬਹੁਤੇ ਮਾਝੇ ਦੇ, ਤੇ ਬਾਕੀ ਪੱਛਮੀ ਮਾਲਵਾ ਤੇ ਪੂਰਬੀ ਮਾਲਵਾ ਹੋ ਗਿਆ, ਇਹਨਾਂ ਇਲਾਕੇ ਜ਼ਿਆਦਾ ਆਸਾਰ ਹਨ ਮੀਂਹ ਦੇ। ਤੁਸੀਂ ਹੁਣ 1:30 ਵਜੇ ਦੀਆਂ ਲਾਈਵ ਸਾਈਡਾਂ ਤੁਸੀਂ ਦੇਖ ਸਕਦੇ ਹੋ ਰਾਤ ਦੀਆਂ, ਤੁਸੀਂ ਦੇਖ ਸਕਦੇ ਹੋ ਆਪਣੇ ਦੁਆਬੇ ਦੇ ਇਲਾਕੇ ਹੋ ਗਏ, ਬਾਕੀ ਥੱਲੇ ਦਾ ਭਾਗੇ ਹੋ ਗਏ ਮਾਲਵੇ ਦੇ, ਇਹਨਾਂ ਇਲਾਕੇ 'ਚ ਨੂੰ ਮੀਂਹ ਦੇਖਣ ਨੂੰ ਮਿਲ ਰਿਹਾ। ਤੇ ਮੀਂਹ ਮਤਲਬ ਥੋੜ੍ਹਾ ਬਹੁਤ ਦਰਮਿਆਨਾ ਪੱਧਰ ਤਾਂ ਹੀ ਮੀਂਹ ਦੇਖਣ ਨੂੰ ਮਿਲੂਗਾ। ਬਾਕੀ ਇੱਕਾ ਦੁੱਕਾ ਇਲਾਕੇ 'ਚ ਭਾਰੀ ਮੀਂਹ ਤੋਂ ਵੀ ਇਨਕਾਰ ਨਹੀਂ ਕਰ ਸਕਦੇ, ਬਾਕੀ ਥੋੜ੍ਹੇ ਬਹੁਤੇ ਇਲਾਕੇ 'ਚ ਗੜੇਮਾਰੀ ਤੋਂ ਇਨਕਾਰ ਵੀ ਨਹੀਂ ਕਰ ਸਕਦੇ। ਸੰਘਣੀ ਬੱਦਲਵਾਈ ਦਾ ਆਉਣ ਜਾਣ ਲੱਗਿਆ ਰਹੂਗਾ ਆਪਣੇ 1:30-2 ਵਜੇ ਤੋਂ ਬਾਅਦ। ਬਾਕੀ ਕੱਲ੍ਹ 4 ਫਰਵਰੀ ਨੂੰ ਆਪਣੇ ਪੰਜਾਬ ਦੇ ਕਾਫੀ ਇਲਾਕੇ 'ਚ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਤੇ ਗੜੇਮਾਰੀ ਦੇ ਵੀ ਕੱਲ੍ਹ ਨੂੰ ਵੀ ਆਸਾਰ ਕਾਫੀ ਹਨ। ਕਿਸਾਨਾਂ ਲਈ ਕਾਫੀ ਮਾੜੀ ਖਬਰ ਹੈ ਇਹ ਕਿ ਕੱਲ੍ਹ ਨੂੰ ਵੀ ਗੜੇ ਦੇ ਆਸਾਰ ਹਨ, ਤੇ ਅੱਜ ਰਾਤ ਨੂੰ ਵੀ ਇੱਕਾ ਦੁੱਕਾ ਇਲਾਕੇ ਵਿੱਚ ਗੜੇਮਾਰੀ ਹੋ ਸਕਦੀ ਹੈ, ਇਨਕਾਰ ਨਹੀਂ ਕਰ ਸਕਦੇ। ਬਾਕੀ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ, ਅੱਜ ਰਾਤ ਨੂੰ ਆਪਣੇ ਹਲਕੇ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ, ਇੱਕਾ ਦੁੱਕਾ ਇਲਾਕੇ 'ਚ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਬੱਦਲਵਾਈ ਦਾ ਆਉਣ ਜਾਣ ਸਾਰੇ ਪੰਜਾਬ 'ਚ ਲੱਗਿਆ ਰਹੂਗਾ। ਬਾਕੀ ਅੱਜ ਦੀ ਵੀਡੀਓ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਜ਼ਰੂਰ ਕਰ ਲਓ। ਧੰਨਵਾਦ।